ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਸੋਚ ਆ ਜਿਹੜੀ ਸਾਡੀ, ਬਹੁਤ ਵੱਡੀ ਤਾਕਤ ਦਿੱਤੀ ਆ ਪਰਮਾਤਮਾ ਨੇ ਸਾਨੂੰ ਸੋਚਣ ਦੀ। ਉਹ ਕਹਿੰਦੇ ਆ ਨਾ, ਜਿਹੋ ਜਿਹੀ ਇਨਸਾਨ ਦੀ ਸੋਚ ਹੁੰਦੀ ਆ, ਉਹੋ ਜਿਹੀ ਉਹਦੀ ਜ਼ਿੰਦਗੀ ਬਣ ਜਾਂਦੀ ਆ। ਇਹ ਸੱਚ ਆ ਜੀ। ਤੁਸੀਂ ਕਿਤੇ ਨਾ ਕਦੀ ਕਿਤੇ ਨਾ ਕਿਤੇ ਨਾ ਆਪਣੇ ਆਪ ਨੂੰ ਪਰਖ ਕੇ ਦੇਖਿਓ। ਤੁਸੀਂ ਜਿਵੇਂ ਜਿਵੇਂ ਦਾ ਸੋਚਣ ਲੱਗ ਜਾਓਗੇ, ਉਵੇਂ ਉਵੇਂ ਦੀ ਤੁਹਾਡੀ ਲਾਈਫ ਹੋਣ ਲੱਗ ਜੂਗੀ, ਹੈ ਨਾ। ਚੰਗੀ ਸੋਚ ਰੱਖੋਗੇ, ਅਗਾਂਹ ਵਧੂ ਸੋਚ ਰੱਖੋਗੇ, ਤਾਂ ਤੁਹਾਡੀ ਲਾਈਫ ਦੇ ਵਿੱਚ ਸਭ ਕੁਝ ਵਧੀਆ ਹੋਊਗਾ। ਜਿੱਦਾਂ ਹੈ ਨਾ ਕੋਈ ਇਨਸਾਨ ਦੀ ਸੋਚ ਬਣ ਜਾਂਦੀ ਆ ਕਿ ਮੇਰਾ ਕੁਛ ਨਹੀਂ ਬਣਨਾ, ਮੈਂ ਕਦੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ ਹੈਗਾ, ਤਾਂ ਫਿਰ ਉਹਨੂੰ ਅੱਗੇ ਸਾਰਾ ਅੰਧੇ ਮਤਲਬ ਹਨੇਰਾ ਹੀ ਦਿਖਣ ਲੱਗ ਜਾਂਦਾ ਵੀ ਕੁਛ ਨਹੀਂ ਹੈਗਾ ਮੇਰੀ ਲਾਈਫ ਦੇ ਵਿੱਚ। ਇਹ ਸੋਚ ਦਾ ਹੀ ਕਮਾਲ ਆ। ਦੇਖੋ ਜੀ, ਮੈਂ ਤੁਹਾਨੂੰ ਇੱਕ ਨਾ ਇਵੇਂ ਦੀ ਸੋਚ ਦੀ ਕਹਾਣੀ ਦੱਸਦੀ ਹਾਂ। ਕਹਾਣੀ ਨਹੀਂ ਹੈਗੀ, ਸੱਚਾਈ ਆ, ਸੱਚੀ ਆ ਇਹ ਗੱਲ, ਹੈ ਨਾ। ਅਤੇ ਇੱਕ ਨਾ ਇਨਸਾਨ ਹੁੰਦਾ, ਬੰਦਾ ਹੁੰਦਾ, ਉਹ ਹੈ ਨਾ ਸੱਤ ਥਾਵਾਂ 'ਤੇ ਜਿੱਦਾਂ ਜੋ ਜਾਂਦਾ ਨੌਕਰੀ ਦੀ ਇੰਟਰਵਿਊ ਲੈਣ ਲਈ, ਅਤੇ ਉਹਨੂੰ ਸੱਤੇ ਹੀ ਥਾਵਾਂ ਤੋਂ ਜਵਾਬ ਮਿਲ ਜਾਂਦਾ, ਰਿਜੈਕਸ਼ਨ ਮਤਲਬ ਉਹਨੂੰ ਮਿਲ ਜਾਂਦੀ ਆ, ਹੈ ਨਾ। ਉਹ ਇੰਨਾ ਦੁਖੀ ਹੋ ਜਾਂਦਾ ਇਨਸਾਨ, ਨੈਚੁਰਲ ਆ ਜੀ, ਟੁੱਟ ਵੀ ਜਾਂਦਾ ਇਨਸਾਨ, ਹੈ ਨਾ। ਅਤੇ ਉਹ ਬਹੁਤ ਜ਼ਿਆਦਾ ਟੁੱਟ ਜਾਂਦਾ, ਤਾਂ ਉਸ ਤੋਂ ਬਾਅਦ ਨਾ ਉਹ ਕੀ ਕਰਦਾ, ਮਤਲਬ ਬੈਠਾ ਹੁੰਦਾ, ਬਹੁਤ ਦੁਖੀ ਹੁੰਦਾ, ਸੋਚਦਾ ਹੁੰਦਾ ਕਿ ਵੀ ਮੇਰਾ ਹੁਣ ਕੀ ਬਣੂਗਾ, ਵੀ ਮੈਨੂੰ ਤਾਂ ਕੁਛ ਵੀ ਨਹੀਂ ਦੀਂਹਦਾ, ਮੈਨੂੰ ਕਿਤੇ ਜੋਬ ਵੀ ਨਹੀਂ ਮਿਲਦੀ। ਅਤੇ ਇੱਦਾਂ ਬੈਠਾ ਬੈਠਾ ਨਾ ਉਹ ਜਿੱਦਾਂ ਕੌਫੀ ਪੀਂਦਾ ਹੁੰਦਾ ਅਤੇ ਟੇਬਲ 'ਤੇ ਬ੍ਰੈਡ ਪਈ ਹੁੰਦੀ ਆ, ਹੈ ਨਾ। ਉਹ ਸੋਚਦਾ ਅਤੇ ਉੱਥੇ ਨਾ ਇੱਕ ਚੂਹਾ ਆਉਂਦਾ। ਜੋ ਚੂਹਾ ਆਉਂਦਾ ਤਾਂ ਉਹ ਚੂਹਾ ਆ ਕੇ ਨਾ ਬ੍ਰੈਡ ਨੂੰ ਟੁੱਕਣ ਲੱਗ ਜਾਂਦਾ, ਖਾਣ ਲੱਗ ਜਾਂਦਾ। ਉਹ ਇੱਦਾਂ ਦੇਖੀ ਜਾਂਦਾ ਬੈਠਾ ਉਹਨੂੰ, ਅਤੇ ਜਦੋਂ ਦੇਖੀ ਜਾਂਦਾ ਤਾਂ ਉਹ ਬ੍ਰੈਡ ਨੂੰ ਖਾਈ ਜਾਂਦਾ ਚੂਹਾ ਅਤੇ ਛਾਲ ਮਾਰ ਕੇ ਕਦੇ ਇੱਧਰ ਕਦੇ ਇੱਧਰ। ਉਹ ਇਨਸਾਨ ਨਾ ਇੱਦਾਂ ਦੇਖਦਾ ਦੇਖਦਾ ਉਹਦੇ ਵੱਲ, ਉਹਦੀ ਜਿਹੜੀ ਜਿੱਦਾਂ ਸੋਚ ਹੁੰਦੀ ਹੈ ਇੱਕਦਮ ਬਦਲ ਜਾਂਦੀ ਹੈ, ਉਹਦੇ ਮੂੰਹ 'ਤੇ ਸਮਾਈਲ ਆ ਜਾਂਦੀ ਹੈ ਉਹਨੂੰ ਟੱਪਦੇ ਨੂੰ ਦੇਖ ਕੇ। ਉਹ ਬੈਠਾ ਬੈਠਾ ਉੱਥੇ ਸੋਚਦਾ ਕਿ ਵੀ ਜੇ ਵੀ ਇਸ ਚੂਹੇ ਨੂੰ ਮੈਂ ਕਿਸੇ ਕਾਰਟੂਨ ਕਰੈਕਟਰ 'ਚ ਲਿਆ ਕੇ ਬੱਚਿਆਂ ਨੂੰ ਦਿਖਾਵਾਂ ਤਾਂ ਵੀ ਬੱਚੇ ਕਿੰਨੇ ਖੁਸ਼ ਹੋਇਆ ਕਰਨਗੇ। ਵੀ ਇਹੀ ਸੋਚ ਲੈ ਕੇ ਉਹ ਇਨਸਾਨ ਨੇ, ਹੈ ਨਾ, ਇੱਕ ਕਾਰਟੂਨ ਕਰੈਕਟਰ ਬਣਾਇਆ ਮਿੱਕੀ ਮਾਊਸ, ਜੋ ਕਿ ਅੱਜ ਜੀ ਸਾਰੀ ਦੁਨੀਆ ਦੇ ਵਿੱਚ ਪਹਿਲੇ ਨੰਬਰ 'ਤੇ ਆ ਮਿੱਕੀ ਮਾਊਸ। ਅਤੇ ਬੱਚੇ ਦੇਖਦੇ ਵੀ ਬਹੁਤ ਚਾਅ ਨਾਲ ਨੇ ਅਤੇ ਖੁਸ਼ ਵੀ ਹੁੰਦੇ ਆ, ਹੱਸਦੇ ਵੀ ਆ। ਅਤੇ ਇਹ ਕਰੈਕਟਰ ਬਣਾਉਣ ਵਾਲਾ ਹੋਰ ਕੋਈ ਨਹੀਂ ਸੀ ਜੀ, ਇਹ ਉਹੀ ਇਨਸਾਨ ਸੀ ਜਿਹੜਾ ਡਿਜ਼ਨੀ ਕੰਪਨੀ ਦਾ ਮਾਲਕ ਆ, ਵਾਲਟ ਡਿਜ਼ਨੀ। ਉਹਨੇ ਉਹਦੀ ਸੋਚ ਸੀ ਇਹ।
ਅਤੇ ਦੇਖੋ ਜੀ, ਕਈ ਵਾਰੀ ਹੈ ਨਾ ਰੱਬ ਨੇ ਰੱਬ ਸਾਡੀ ਪ੍ਰੀਖਿਆ ਲੈਂਦਾ ਹੁੰਦਾ। ਅਸੀਂ ਹੈ ਨਾ ਟੁੱਟ ਜਾਂਦੇ ਹਾਂ, ਥੱਕ ਜਾਂਦੇ ਹਾਂ ਇੱਕ ਚੀਜ਼ ਤੋਂ ਵੀ ਵਾਰ ਵਾਰ ਸਾਡੇ ਨਾਲ ਉਹੀ ਚੀਜ਼ ਹੋ ਰਹੀ ਆ। ਲੇਕਿਨ ਸਾਨੂੰ ਨਾ ਮਤਲਬ ਮਜ਼ਬੂਤ ਰਹਿਣਾ ਚਾਹੀਦਾ ਅੰਦਰੋਂ, ਜਿਹੜੀ ਸਾਡੀ ਸੋਚ ਆ ਉਹਨੂੰ ਪੋਜ਼ੀਟਿਵ ਰੱਖਣਾ ਚਾਹੀਦਾ। ਕਈ ਵਾਰੀ ਕੋਈ ਛੋਟੀ ਜਿਹੀ ਚੀਜ਼ ਹੀ ਸਾਨੂੰ ਜ਼ਿੰਦਗੀ ਦੇ ਵਿੱਚ ਤਰੱਕੀ ਦੇ ਜਾਂਦੀ ਆ। ਇਹ ਸਾਰਾ ਕੁਝ ਸਾਡੀ ਸੋਚ 'ਤੇ ਹੀ ਡਿਪੈਂਡ ਹੁੰਦਾ। ਇਸ ਲਈ ਸਾਨੂੰ ਮਤਲਬ ਕਿ ਆਪਣੀ ਸੋਚ ਆ ਜਿਹੜੀ ਉਹ ਉੱਚੀ ਰੱਖਣੀ ਚਾਹੀਦੀ ਆ। ਕਈ ਵਾਰੀ ਪਰਮਾਤਮਾ ਹੈ ਨਾ ਸਾਨੂੰ ਬਹੁਤ ਵੱਡਾ ਦੁੱਖ ਦੇ ਕੇ ਜਾਂ ਬਹੁਤ ਵੱਡੀ ਉਲਝਣ 'ਚ ਪਾ ਕੇ ਤਾਂ ਸਾਡੇ ਲਈ ਉਹਨੇ ਨਾ ਮਤਲਬ ਗਾਹਾਂ ਬਹੁਤ ਵਧੀਆ ਰਾਹ ਬਣਾਏ ਹੁੰਦੇ ਆ, ਜਿਹਦੇ 'ਤੇ ਅਸੀਂ ਤਰੱਕੀ ਕਰਨੀ ਹੁੰਦੀ ਆ। ਕਈ ਵਾਰੀ ਅਸੀਂ ਇਹਨਾਂ ਚੀਜ਼ਾਂ ਤੋਂ ਖੁੰਝ ਜਾਂਦੇ ਹਾਂ। ਕਿਹੜੀ ਵਜ੍ਹਾ ਨਾਲ? ਆਪਣੀ ਸੋਚ ਦੀ ਵਜ੍ਹਾ ਨਾਲ, ਕਿਉਂਕਿ ਸਾਡੀ ਸੋਚ ਨਹੀਂ ਸਹੀ ਹੁੰਦੀ ਹੈਗੀ। ਇਸ ਲਈ ਜੀ ਜਦੋਂ ਜਦੋਂ ਵੀ ਸੋਚੋ, ਉੱਚਾ ਸੋਚੋ। ਜਿੱਦਾਂ ਹੁਣ ਕਈ ਵਾਰੀ ਆਪਾਂ ਕਿਤੇ ਜਾਂਦੇ ਹਾਂ ਤਾਂ ਸਾਨੂੰ ਅੱਗੇ ਦੀ ਸੋਚ ਅਸੀਂ ਪਹਿਲਾਂ ਹੀ ਲੈ ਕੇ ਚੱਲਦੇ ਹਾਂ ਵੀ ਲੈ ਮੈਂ ਅੱਗੇ ਜਾਊਂਗਾ, ਮੇਰੀ ਜੋਬ 'ਤੇ ਜਾਊਂਗਾ ਜਾਂ ਉੱਥੇ ਵੀ ਮਤਲਬ ਵੀ ਮੈਨੂੰ ਸਟਰੈਸ ਮਿਲੂਗੀ, ਮੈਨੂੰ ਇੱਦਾਂ ਮਤਲਬ ਉਹ ਸਾਰੀਆਂ ਚੀਜ਼ਾਂ ਇਹ ਸੋਚਦਾ ਹੁੰਦਾ ਇਨਸਾਨ, ਹੈ ਨਾ। ਪਰ ਕੀ ਆ ਕਿ ਵੀ ਉਹ ਫਿਰ ਉੱਦਾਂ ਦਾ ਹੀ ਮਾਹੌਲ ਹੋ ਜਾਂਦਾ। ਉਸ ਟਾਈਮ 'ਤੇ ਦੇਖੋ ਜੀ, ਜਦੋਂ ਸਾਡੀ ਸੋਚ ਹੁੰਦੀ ਆ, ਉਸ ਟਾਈਮ 'ਤੇ ਕੁਦਰਤ ਵੀ ਸਾਡੇ ਨਾਲ ਹੁੰਦੀ ਆ। ਅਤੇ ਕੁਦਰਤ ਸਾਡੇ ਨਾਲ ਹੁੰਦੀ ਆ ਕਿ ਵੀ ਜਿੱਦਾਂ ਦਾ ਅਸੀਂ ਸੋਚਾਂਗੇ ਉੱਦਾਂ ਦਾ ਹੀ ਹੁੰਦਾ। ਤੁਸੀਂ ਕਈ ਵਾਰੀ ਤੁਸੀਂ ਤੁਰੇ ਜਾਂਦੇ, ਤੁਸੀਂ ਕਹੋਗੇ ਲੈ ਜੇ ਮੈਂ ਇਸ ਟਾਈਮ 'ਤੇ ਹੋਰ ਕੁਛ ਸੋਚ ਲੈਂਦਾ, ਉਹ ਵੀ ਗੱਲ ਸੱਚੀ ਹੋ ਜਾਂਦੀ। ਇੰਨੀ ਤਾਕਤ, ਇੰਨੀ ਪਾਵਰ ਆ ਜੀ ਤੁਹਾਡੀ ਸੋਚ ਦੇ ਵਿੱਚ। ਅਤੇ ਆਪਾਂ ਨੂੰ ਆਪਣੀ ਸੋਚ ਵਧੀਆ ਰੱਖਣੀ ਚਾਹੀਦੀ ਆ। ਹੁਣ ਕਈ ਵਾਰੀ ਆਪਾਂ ਇਹਨਾਂ ਚੀਜ਼ਾਂ ਤੋਂ ਇਸ ਤਰ੍ਹਾਂ ਵੀ ਖੁੰਝ ਜਾਂਦੇ ਹਾਂ, ਜਿੱਦਾਂ ਹੈ ਨਾ ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਲੈ ਲੋਕ ਕੀ ਸੋਚਣਗੇ, ਲੋਕ ਕੀ ਕਹਿਣਗੇ, ਹੈ ਨਾ। ਇਸੇ ਚੀਜ਼ ਦੀ ਵਜ੍ਹਾ ਨਾਲ ਅਸੀਂ ਜ਼ਿੰਦਗੀ ਦੇ ਵਿੱਚ ਕਈ ਵਾਰੀ ਤਰੱਕੀ ਨਹੀਂ ਕਰ ਪਾਉਂਦੇ ਹੈਗੇ ਵੀ ਲੋਕ ਕੀ ਸੋਚਣਗੇ। ਤੁਹਾਨੂੰ ਇਸ ਚੀਜ਼ ਨੂੰ ਇਗਨੋਰ ਕਰਨਾ ਚਾਹੀਦਾ ਕਿ ਲੋਕ ਕੀ ਸੋਚਣਗੇ। ਇਨਸਾਨ ਉਹੀ ਤਰੱਕੀ ਕਰਦਾ ਜਿਹੜਾ ਲੋਕਾਂ ਦੀ ਸੋਚ ਨੂੰ ਨਹੀਂ ਦੇਖਦਾ, ਕਿਉਂਕਿ ਉਹਨਾਂ ਉਹ ਫਿਰ ਜੇ ਤੁਸੀਂ ਲੋਕਾਂ ਬਾਰੇ ਸੋਚੋਗੇ ਤਾਂ ਉਹ ਕੀ ਸੋਚਣਗੇ, ਹੈ ਨਾ। ਤੁਸੀਂ ਆਪਣੇ ਬਾਰੇ ਸੋਚੋ ਕਿ ਤੁਸੀਂ ਕੀ ਕਰਨਾ ਲਾਈਫ ਦੇ ਵਿੱਚ, ਹੈ ਨਾ। ਅਤੇ ਫਿਰ ਤੁਸੀਂ ਅਗਰ ਤੁਸੀਂ ਲੋਕਾਂ ਬਾਰੇ ਸੋਚਦੇ ਰਹਿ ਜਾਓਗੇ ਤਾਂ ਤੁਸੀਂ ਜਿਹੜਾ ਆਪਣੀ ਜ਼ਿੰਦਗੀ ਦਾ ਇੱਕ ਟੀਚਾ ਮਿਥਿਆ ਹੁੰਦਾ, ਹੈ ਨਾ, ਤੁਸੀਂ ਉਹ ਤੋਂ ਵਾਂਝੇ ਰਹਿ ਜਾਂਦੇ ਹੋ। ਅਤੇ ਉਹਦੇ ਨਾਲ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਗਾਹਾਂ ਦੀ ਗਾਹਾਂ ਕੋਈ ਨਾ ਕੋਈ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ ਨੇ, ਤੁਸੀਂ ਸੀਮਤ ਇੱਕ ਦਾਇਰੇ ਦੇ ਵਿੱਚ ਰਹਿ ਜਾਂਦੇ ਹੋ ਜਦੋਂ ਤੁਹਾਡੀ ਸੋਚ ਇਹ ਹੋ ਜਾਂਦੀ ਹੈ ਕਿ ਲੋਕ ਕੀ ਸੋਚਣਗੇ, ਲੋਕ ਕੀ ਕਹਿਣਗੇ, ਹੈ ਨਾ। ਇਨਸਾਨ ਉਹੀ ਅੱਗੇ ਵੱਧਦਾ ਜਿਹੜਾ ਲੋਕਾਂ ਦੀ ਸੋਚ ਨੂੰ ਦੇਖ ਕੇ ਨਹੀਂ ਵੱਧਦਾ ਹੈਗਾ, ਉਹ ਵੱਧਦਾ ਜਿਹੜਾ ਆਪਣੀ ਸੋਚ ਨੂੰ ਮਤਲਬ ਕਿ ਸਕਸੈਸ ਵੱਲ ਲੈ ਕੇ ਜਾਂਦਾ, ਹੈ ਨਾ, ਚੰਗੀ ਸੋਚ ਰੱਖ ਕੇ ਗਾਹਾਂ ਵੱਧਦਾ, ਹੈ ਨਾ। ਆਪਣੀ ਸੋਚ ਨੂੰ ਵਧੀਆ ਬਣਾਓ। ਇਹ ਨਾ ਸੋਚੋ ਕਿ ਵੀ ਪਤਾ ਨਹੀਂ ਲੋਕ ਕੀ ਸੋਚਣਗੇ ਜੇ ਮੈਂ ਆਹ ਕੰਮ ਕੀਤਾ, ਹੈ ਨਾ, ਤਾਂ ਲੋਕ ਕੀ ਸੋਚ ਕਹਿਣਗੇ, ਜੇ ਮੈਂ ਕਾਮਯਾਬ ਨਾ ਹੋਇਆ ਤਾਂ ਲੋਕ ਕੀ ਕਹਿਣਗੇ। ਨਹੀਂ ਜੀ, ਲੋਕ ਇੰਨਾ ਤੁਹਾਡੇ ਬਾਰੇ ਨਹੀਂ ਸੋਚਦੇ ਜਿੰਨਾ ਤੁਸੀਂ ਲੋਕਾਂ ਬਾਰੇ ਸੋਚਦੇ।
ਸਾਰਿਆਂ ਨਾਲੋਂ ਵੱਡਾ ਕਸੂਰ ਹੀ ਇੱਥੇ ਆ ਜਾਂਦਾ। ਦੇਖੋ, ਕੁਦਰਤ ਨੇ ਸਾਨੂੰ ਦਿਮਾਗ ਕਿਉਂ ਦਿੱਤਾ? ਸੋਚਣ ਲਈ ਦਿੱਤਾ। ਸੋਚਣਾ ਕੀ ਆ? ਵਧੀਆ ਸੋਚਣਾ, ਗਾਂਹ ਵਧਣ ਲਈ ਸੋਚਣਾ। ਜੇ ਕਿਤੇ ਰਸਤੇ ਵਿੱਚ ਸਾਡੇ ਕੋਈ ਰੁਕਾਵਟਾਂ ਆ ਜਾਂਦੀਆਂ ਨੇ, ਕੋਈ ਸਾਨੂੰ ਪ੍ਰੋਬਲਮਸ ਆ ਜਾਂਦੀਆਂ ਨੇ, ਤਾਂ ਉਹਨਾਂ ਦਾ ਹੱਲ ਕਿੱਥੋਂ ਲੱਭਣਾ? ਉਹ ਵੀ ਅਸੀਂ ਸੋਚ ਕੇ ਹੀ ਲੱਭਣਾ ਨਾ। ਉਹ ਲੋਕਾਂ ਨੇ ਨਹੀਂ ਸੋਚਣਾ ਕਿ ਕਿ ਤੁਹਾਨੂੰ ਆਹ ਪ੍ਰੋਬਲਮ ਆ ਗਈ ਆ ਕਿ ਲੋਕੀ ਬੈਠੇ ਆ ਤੁਹਾਡੇ ਲਈ ਸੋਚਣ ਲਈ। ਉਸ ਵਕਤ ਤਾਂ ਫਿਰ ਤੁਸੀਂ ਹੀ ਸੋਚਣਾ ਨਾ। ਅਤੇ ਫਿਰ ਉਦੋਂ ਕਿਉਂ ਨਹੀਂ ਤੁਸੀਂ ਸੋਚਦੇ ਜਦੋਂ ਤੁਸੀਂ ਕਿਸੇ ਰਾਹ ਦੇ ਉੱਤੇ ਵਧੀਆ 'ਤੇ ਚੱਲ ਰਹੇ ਹੋ ਜਾਂ ਤੁਸੀਂ ਅੱਗੇ ਵਧਣ ਦੇ ਕੋਈ ਰਸਤੇ ਬਣਾ ਰਹੇ ਹੋ, ਉਸ ਟਾਈਮ ਤੁਸੀਂ ਕਿਉਂ ਇਹ ਸੋਚ ਲੈ ਕੇ ਬਹਿ ਜਾਂਦੇ ਹੋ ਕਿ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ? ਇਸ ਲਈ ਜੀ, ਜੇ ਜ਼ਿੰਦਗੀ ਵਿੱਚ ਤਰੱਕੀ ਕਰਨੀ ਆ, ਜ਼ਿੰਦਗੀ ਵਿੱਚ ਗਾਂਹ ਵਧਣਾ, ਤਾਂ ਜਿਹੜੀ ਤੁਹਾਡੀ ਸੋਚ ਆ ਉਹ ਵਧੀਆ ਹੋਣੀ ਚਾਹੀਦੀ ਆ। ਜਿਸ ਦਿਨ ਤੁਹਾਡੀ ਸੋਚ ਵਧੀਆ ਹੋ ਗਈ, ਤੁਸੀਂ ਉਸ ਚੀਜ਼ 'ਤੇ ਕੌਂਸੀਟਰੇਟ ਕਰਨ ਲੱਗ ਗਏ ਕਿ ਵੀ ਹਾਂ, ਮੇਰੇ ਦਿਮਾਗ ਦੇ ਵਿੱਚ ਆਹ ਆਈਡੀਆ ਆਇਆ, ਆਹ ਸੋਚ ਆਈ ਆ, ਇਹਨੂੰ ਲੈ ਕੇ ਮੈਂ ਅੱਗੇ ਵਧਾਂ, ਤਾਂ ਫਿਰ ਉਸ ਟਾਈਮ ਹੀ ਤੁਸੀਂ ਤਰੱਕੀ ਕਰ ਸਕਦੇ ਹੋ, ਅਦਰਵਾਈਜ਼ ਤੇ ਨਹੀਂ ਕਰ ਸਕਦੇ ਹੈਗੇ। ਇਸ ਲਈ ਜੀ ਮੇਰਾ ਤਾਂ ਇਹੀ ਕਹਿਣਾ, ਮੈਂ ਤਾਂ ਇਹੀ ਕਹਾਂਗੀ ਕਿ ਆਪਣੀ ਸੋਚ ਵਧੀਆ ਰੱਖੋ ਅਤੇ ਦੁਨੀਆ ਨੂੰ ਇੱਕ ਪਾਸੇ ਰੱਖੋ। ਆਪਣੀ ਸੋਚ ਦੇ ਅਕੋਰਡਿੰਗ ਚੱਲੋ ਕਿ ਤੁਹਾਡੇ ਲਈ ਅੱਗੇ ਕੀ ਸਹੀ ਆ, ਕੀ ਸਹੀ ਬਣਿਆ ਹੋਇਆ। ਅੱਜ ਦੀ ਜਿਹੜੀ ਤੁਹਾਡੀ ਸਹੀ ਸੋਚ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਡਾ ਬਹੁਤ ਸਾਥ ਦੇਊਗੀ, ਬਹੁਤ ਤਰੱਕੀ ਦੇਊਗੀ, ਕਿਉਂਕਿ ਪਰਮਾਤਮਾ ਜਿਹੜਾ ਨਾ ਉਹਨਾਂ ਇਨਸਾਨਾਂ ਦੇ ਨਾਲ ਹੀ ਚੱਲਦਾ ਜਿਹੜੇ ਲੋਕੀ ਆਪਣੀ ਸੋਚ 'ਤੇ ਕੰਮ ਕਰਦੇ ਆ, ਹੈ ਨਾ। ਅਤੇ ਉਹ ਕਹਿੰਦੇ ਆ ਨਾ, ਪਰਮਾਤਮਾ ਉਹਨਾਂ ਦੀ ਸਹਾਇਤਾ ਕਰਦਾ ਜਿਹੜੇ ਆਪਣੀ ਸਹਾਇਤਾ ਆਪ ਕਰਦੇ ਆ ਜਾਂ ਆਪ ਕਰਨ ਦੀ ਕੋਸ਼ਿਸ਼ ਕਰਦੇ ਆ। ਉਸ ਵਕਤ ਪਰਮਾਤਮਾ ਸਾਡਾ ਸਾਥ ਦਿੰਦਾ, ਉਸ ਵਕਤ ਨਹੀਂ ਦਿੰਦਾ ਕਿ ਅਸੀਂ ਬਿਨਾਂ ਹੀ ਸੋਚੇ, ਬਿਨਾਂ ਹੀ ਕੁਛ ਕੀਤੇ ਕਹਿ ਦਈਏ ਕਿ ਸਾਡੇ ਕੋਲ ਸਾਰਾ ਕੁਛ ਆ ਜਾਊਗਾ। ਸਤਿ ਸ੍ਰੀ ਅਕਾਲ ਜੀ। Please like, share and subscribe my channel. Thank you.